ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਵਿੰਦਰ ਸਿੰਘ ਖਾਲਸਾ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ। ਅੱਜ ਪਿੰਡ ਵਿਰਗਲਾਂ ਦੇ ਵਿੱਚ ਆਏ ਆ, ਫਗਵਾੜੇ ਦੇ ਵਿੱਚ। ਇੱਥੇ 18 ਤਰੀਕ ਦੀ ਇੱਕ ਘਟਨਾ, ਗੁਰੂ ਘਰ ਦੇ ਵਿੱਚ ਜਦੋਂ ਸ਼ਾਮ ਵੇਲੇ ਗ੍ਰੰਥੀ ਸਿੰਘ ਰਹਿਰਾਸ ਦੀ ਬਾਣੀ ਪੜ੍ਹ ਰਿਹਾ ਸੀ, ਕਿਸੇ ਸ਼ਰਾਬੀ ਕੋਲੋਂ ਆ ਕੇ ਗ੍ਰੰਥੀ ਦੇ ਨਾਲ ਬਦਤਮੀਜ਼ੀ ਕੀਤੀ ਗਈ, ਗੁਰੂ ਸਾਹਿਬ ਦੇ ਨਾਲ ਬੇਅਦਬੀ ਕੀਤੀ ਗਈ ਤੇ ਪਿੰਡ ਵਾਲਿਆਂ ਨੇ ਦੋ ਕੁ ਦਿਨ ਗੱਲ ਨੂੰ ਛੁਪਾ ਕੇ ਰੱਖਿਆ ਤੇ ਕਿਸੇ ਸੱਜਣ ਨੇ ਉਸ ਦੀ ਵੀਡੀਓ ਬਣਾ ਕੇ YouTube ਦੇ ਉੱਪਰ ਪਾਈ ਗਈ। ਸਾਨੂੰ ਪਤਾ ਲੱਗਾ। ਅੱਜ ਅਸੀਂ 20 ਤਰੀਕ ਨੂੰ ਇਸ ਨਗਰ ਦੇ ਵਿੱਚ ਆਏ ਆ। ਜਦੋਂ ਆ ਕੇ ਇੱਥੋਂ ਦੇ ਹਾਲਾਤ ਦੇਖਿਆ, ਇਹਨਾਂ ਨੇ ਗੁਰੂ ਦਾ ਘਰ ਦਾ ਨਾਮ ਰੱਖਿਆ ਬਾਬਾ ਵਡਭਾਗ ਸਿੰਘ। ਤੇ ਜਦੋਂ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਸਾਰਿਆਂ ਨਾਲ ਗੱਲਬਾਤ ਕੀਤੀ ਜੀ, ਉਹ ਕਹਿੰਦੇ ਜੀ ਜਿਹਨੇ ਘਟਨਾ ਕੀਤੀ ਹੈ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ, ਪੁਲਿਸ ਨੇ ਪਰਚਾ ਕੱਟ ਦਿੱਤਾ ਆ। ਗ੍ਰੰਥੀ ਸਿੰਘ ਆ, ਉਹ ਵੀ ਇੱਥੇ ਅਰਦਾਸਾਂ ਪੀਰਾਂ ਦੀਆਂ ਕਰਦਾ ਸੀ, ਮੜੀਆਂ ਦੀਆਂ ਕਰਦਾ ਸੀ, ਮੜੀਆਂ ਬਣੀਆਂ ਜੀ ਇੱਥੇ। ਅੱਜ ਹੁਣ ਆਲ ਇੰਡੀਆ ਸਿੱਖ ਸਤਿਕਾਰ ਕਮੇਟੀ ਨੇ ਤੇ ਹੋਰ ਵੀ ਇੱਥੇ ਬਾਬਾ ਬਿਧੀ ਚੰਦ ਦਲ ਪੰਥ ਦੇ ਸਿੰਘ ਆਏ ਸੀ, ਹੋਰ ਵੀ ਸਿੰਘ ਆਏ ਸੀ। ਸਿੰਘਾਂ ਨੇ ਇਕੱਤਰਕਾਰ ਕਰਕੇ ਜੀ ਮੜੀਆਂ ਵੀ ਢਾਹ ਦਿੱਤੀਆਂ ਆ, ਬਕਾਇਦਾ ਸਰਪੰਚ ਦੀ ਹਾਜ਼ਰੀ ਦੇ ਵਿੱਚ ਜੀ।
ਤੇ ਜਿਹੜੀ ਉਹ ਹੁਣ ਇੱਥੇ ਮਹਾਰਾਜ ਦਾ ਸਰੂਪ ਰੱਖਿਆ?
ਹਾਂਜੀ, ਹੁਣ ਮਹਾਰਾਜ ਦੇ ਸਰੂਪ ਇੱਥੇ ਤਿੰਨ ਸਰੂਪ ਹੈਗੇ ਜੀ ਗੁਰੂ ਸਾਹਿਬ ਦੇ।
ਪੰਚਾਇਤ ਮੈਂਬਰ ਸਹਿਮਤ?
ਪੰਚਾਇਤ ਨੇ, ਪੂਰੀ ਪੰਚਾਇਤ ਸਹਿਮਤ ਹੈ ਜੀ, ਇਲਾਕਾ ਦੀ ਸੰਗਤ ਸਾਰੀ ਸਹਿਮਤ ਹੈ ਜੀ ਕਿ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਤਿਕਾਰ ਕਰਾਂਗੇ। ਨਾ ਬੁੱਤ ਮੜੀ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਅਸੀਂ ਗੁਰੂ ਘਰ 'ਚ ਰੱਖਣ ਦਾ। ਗੁਰੂ ਘਰ ਦਾ ਨਾਮ ਵਡਭਾਗ ਸਿੰਘ ਕੋ ਬਦਲ ਕੇ ਸਿੰਘ ਸਭਾ ਰੱਖਿਆ ਗਿਆ ਜੀ।